ਨਮਸਕਾਰ ਜੀ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਨਵੀਆਂ ਚੀਜ਼ਾਂ, ਨਵੇਂ ਹੈਂਡ ਵਰਕ ਤੇ ਨਵੇਂ ਕੱਪੜੇ। ਕਿਉਂ ਭਾਜੀ?
ਨਵੇਂ ਕੱਪੜੇ ਜੀ, ਨਵੇਂ ਡਿਜ਼ਾਈਨ ਆਏ ਸਾਰੇ ਜੀ।
ਨਵੇਂ ਡਿਜ਼ਾਈਨ ਆਏ ਆ, ਜਮਾ ਨਵੇਂ ਡਿਜ਼ਾਈਨ ਆਏ ਜੀ ਅੱਜ ਦੇ। ਤੁਸੀਂ ਨਿਗਾਹ ਮਾਰੋ ਡਿਜ਼ਾਈਨਾਂ ਤੇ। ਆ ਦੇਖੋ ਜੀ, ਪਹਿਲਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਰੰਗੋਲੀ ਡਿਜ਼ਾਈਨ ਜੀ। ਵਰਕ ਹੋਇਆ ਹੋਇਆ ਉੱਪਰ ਬਹੁਤ ਪਿਆਰਾ, ਕਲਰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਚਾਰ ਮਿਲ ਜਾਣੇ ਆ। ਤੇ ਆਹ ਦੇਖੋ ਜੀ ਦੁਪੱਟਾ, ਬੋਟਮ ਤੇ ਵੀ ਕੰਮ ਹੈ, ਕੱਪੜੇ ਨਵੇਂ ਆ। ਗੁਰਪਿਆਰ ਜੀ, ਮੈਂ ਇੱਕ ਗੱਲ ਕਰਾਂ, ਜਿਵੇਂ ਇੱਕ ਆਪਾਂ ਡਿਜ਼ਾਈਨ ਦਿਖਾਇਆ ਹੈ, ਡਿਜ਼ਾਈਨ ਸਾਰੇ ਨਵੇਂ ਮਿਲਣਗੇ ਅੱਜ
ਬੋਲੋ ਜੀ। ਸਾਰੇ ਨਵੇਂ ਮਿਲਣਗੇ ਤੇ ਨਵੇਂ ਕੱਪੜੇ ਮਿਲਣਗੇ ਜੀ, ਨਵੀਆਂ ਚੀਜ਼ਾਂ ਮਿਲਣਗੀਆਂ ਜੀ।
ਤੇ ਨਵੀਆਂ ਚੀਜ਼ਾਂ ਤੇ ਰੇਟ ਅੱਧੇ ਮਿਲਣਗੇ।
ਰੇਟ ਅੱਧੇ ਤੇ ਸਾਰਾ ਫਰੈਸ਼ ਮਾਲ ਹੈ ਜੀ।
ਰੇਟ ਸਾਰਾ ਫਰੈਸ਼ ਮਾਲ, ਹੈਂਡ ਵਰਕ ਦੇ ਕੰਮ ਹੈ, ਤੁਸੀਂ ਚੈੱਕ ਕਰੋ, ਬਹੁਤ ਪਿਆਰੇ ਉਹ ਹੈ ਜਿਹੜੇ ਉਹ ਆ ਜਾਣਗੇ ਵਰਕ ਕੰਮ ਹੈ ਜੀ, ਤੁਸੀਂ ਚੈੱਕ ਕਰ ਲਓ ਸਾਰੇ। ਆ ਦੇਖੋ ਜੀ ਕਿੰਨੇ ਸੋਹਣੇ ਵਰਕ ਹੋਏ ਹੋਏ ਆ ਗੁਰਪਿਆਰ ਜੀ। ਜਿਹੜੇ ਆ ਕਲਰਡ ਚਾਰਟ ਹੈ ਨਾ ਜੀ, ਇਹ ਵੀ ਨਵਾਂ ਚਾਰਟ ਆਇਆ ਸਾਰਾ ਤੇ ਰੇਟ ਬਹੁਤ ਘੱਟ ਦੇਣੇ ਨੇ ਆਪਾਂ।
ਹਾਂਜੀ
ਜਿਵੇਂ ਕਿ ਆਪਾਂ ਪਹਿਲਾਂ ਤਾਂ ਡਿਜ਼ਾਈਨ ਦਿਖਾਇਆ ਤੁਹਾਨੂੰ ਰੰਗੋਲੀ ਤੇ ਇੱਕ ਹੈਂਡ ਵਰਕ ਵਾਲਾ ਇੱਕ ਡਿਜ਼ਾਈਨ ਭਾਜੀ ਆਪਣੇ ਕੋਲ ਆ ਨਵਾਂ ਡਿਜ਼ਾਈਨ ਆਇਆ। ਦੇਖੋ ਕਿਹੜਾ ਡਿਜ਼ਾਈਨ ਆਇਆ ਭਾਜੀ, ਫੁਲਕਾਰੀ ਡਿਜ਼ਾਈਨ। ਫੁਲਕਾਰੀ ਡਿਜ਼ਾਈਨ ਤੁਸੀਂ ਦੇਖੋ ਭਾਜੀ।
ਜੀ।
ਆ ਬੋਟਮ ਖੋਲੋ ਮਾੜੀ ਜੀ ਤੁਸੀਂ ਤੇ ਮੈਂ ਸੂਟ ਖੋਲ ਕੇ ਦਿਖਾਣਾ।
ਤੀਆਂ ਲਈ ਸਪੈਸ਼ਲ ਹੀ ਹੈ
ਹਾਈ ਸਪੈਸ਼ਲ ਸਪੈਸ਼ਲ ਭਾਜੀ ਜਮਾ। ਆ ਦੇਖੋ ਤੁਸੀਂ ਚੀਜ਼ ਦੇਖੋ, ਬਹੁਤ ਸੋਹਣਾ ਸੂਟ ਹੈ ਜੀ ਜਿਹੜਾ ਭਾਜੀ ਤੁਹਾਨੂੰ ਦਿਖਾ ਰਹੇ ਆ।
ਤੀਆਂ ਲਈ ਸਰਵਿਸ।
ਇਹ ਪੌਂਚੇ ਤੇ ਵਰਕ ਹੈ ਗੁਰਪਿਆਰ ਜੀ, ਪੌਂਚੇ ਤੇ ਵਰਕ ਹੈ ਸਾਰਾ, ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਹੈ।
ਠੀਕ ਹੈ ਜੀ।
ਤੇ ਆਹ ਦੇਖੋ ਜੀ ਸ਼ਰਟ ਕਿੰਨੀ ਪਿਆਰੀ ਹੈ, ਪਹਿਲੀ ਵਾਰ ਕੰਟਰਾਸਟ ਵਿੱਚ ਤਿਆਰ ਕਰਵਾਇਆ ਆਪਾਂ ਇਹ ਚੀਜ਼। ਤੇ ਤੁਸੀਂ ਫੋਟੋ ਵੀ ਦਿਖਾਓ ਭੈਣਾਂ ਨੂੰ। ਆਹ ਦੇਖੋ ਸੇਮ ਫੋਟੋ ਵਾਲਾ ਸੂਟ ਹੈ।
ਆਹ ਦੇਖੋ ਜੀ,
ਤੇ ਹੁਣ ਮੈਂ ਆਹ ਦਿਖਾਊਂਗਾ ਭਾਜੀ ਦੁਪੱਟਾ। ਦੁਪੱਟਾ ਦੇਖੋ ਤੇ ਇਹਦਾ ਰੇਟ ਤੁਸੀਂ ਦੱਸੋਗੇ ਭਾਜੀ ਆਹ ਸੂਟ ਦਾ ਕਿੰਨੇ ਦਾ ਮਿਲ ਜੂਗਾ ਆਪਣੇ ਕੋਲ? ਰੇਟ ਦੱਸੋ ਮਾੜਾ ਜਿਹਾ, ਕੀ ਰੇਟ ਦਾ ਮਿਲ ਜੂਗਾ? ਦੇਖੋ
ਆਪਣੇ ਕੋਲ ਸਾਢੇ ਸਤਾਰਾਂ ਸੌ ਦਾ ਜੀ,
ਦੇਖੋ ਜੀ, ਇੰਨਾ ਹੈਵੀ ਸੂਟ ਤੁਹਾਨੂੰ ਸਤਾਰਾਂ ਸੌ ਪੰਜਾਹ ਦਾ ਮਿਲ ਜਾਣਾ, ਜਿਹੜਾ ਬਾਜ਼ਾਰ 'ਚ ਤੁਹਾਨੂੰ ਮਿਲੂਗਾ ਪੈਂਤੀ ਸੌ, ਤਿੰਨ ਹਜ਼ਾਰ ਦਾ, ਤੇ ਆਪਾਂ ਤੁਹਾਨੂੰ ਕਿੰਨੇ ਦਾ ਦੇਣਾ?
ਸਾਢੇ ਸਤਾਰਾਂ ਸੌ ਦਾ ਜੀ।
ਆਹ ਦੇਖੋ ਦੁਪੱਟਾ ਤੇ ਆਹ ਬੋਟਮ ਹੈ ਜੀ ਤੇ ਆਹ ਸ਼ਰਟ ਹੈ। ਤੇ ਭਾਜੀ ਰੰਗ ਵੀ ਦਿਖਾ ਦਿਓ ਇਹਦੇ। ਆਹ ਦੇਖੋ ਇਹਦੇ 'ਚ ਕਲਰ ਵੀ ਤੁਹਾਨੂੰ ਮਿਲ ਜਾਣੇ ਆ, ਕਾਫੀ ਕਲਰ ਆਏ ਆ।
ਰੰਗ ਦੇਖੋ ਜੀ ਇਹਨਾਂ ਦੇ
ਆਹ ਦੇਖੋ ਸਪੈਸ਼ਲ ਆਇਆ ਭਾਜੀ ਸੂਟ, ਇਹ ਸਾਵਣ ਦੇ ਮਹੀਨੇ ਸਪੈਸ਼ਲ ਤਿਆਰ ਕਰਵਾਇਆ।
ਸਪੈਸ਼ਲ ਤੀਆਂ ਦੇ।
ਤੀਆਂ ਦੇ ਸੂਟ ਜਿਹੜੇ ਆ ਗਏ ਆਪਣੇ ਕੋਲ ਬਹੁਤ ਘੱਟ ਦੇ ਰੇਟ ਤੇ। ਤੇ ਨੈਕਸਟ ਡਿਜ਼ਾਈਨ ਦਿਖਾਓ ਭਾਜੀ ਕਿਹੜਾ ਪਿਆ ਆਪਣੇ ਕੋਲ।
ਨੈਕਸਟ ਡਿਜ਼ਾਈਨ ਆਪਣੇ ਕੋਲ ਆ ਗਿਆ ਜੀ।
ਬਹੁਤ ਸੋਹਣਾ ਡਿਜ਼ਾਈਨ ਹੈ ਭਾਜੀ। ਜਿਵੇਂ ਕਿ ਆਪਾਂ ਡਿਜ਼ਾਈਨ ਦੀ ਗੱਲ ਕਰੀਏ, ਮੈਂ ਤੁਹਾਨੂੰ ਇੱਕ ਡਿਜ਼ਾਈਨ ਓਪਨ ਕਰਕੇ ਦਿਖਾਣਾ। ਵਰਕ ਦੇਖੋ, ਆਹ ਦੇਖੋ, ਆ ਮੇਰੀ ਭੈਣ ਨੇ ਕਿ ਕੋਈ ਜਿਵੇਂ ਹੈਵੀ ਵਰਕ ਨਹੀਂ ਪਸੰਦ ਕਰਦੇ ਨਾ ਗੁਰਪਿਆਰ ਜੀ, ਆਹ ਦੇਖੋ ਹਲਕਾ ਜਿਹਾ ਨੈਕ ਬਣਿਆ ਹੋਇਆ ਹੈ, ਟੂ ਲਾਈਨਿੰਗ ਦਾ ਕੰਮ ਹੈ ਪਰਲ ਦਾ।
ਹਾਂਜੀ,
ਤੇ ਆਹ ਬਾਜੂ ਦੇਖੋ ਡਿਜ਼ਾਈਨਰ, ਬਾਜੂ ਡਿਜ਼ਾਈਨਰ ਹੈ। ਤੁਸੀਂ ਜਿਹੜਾ ਖੋਲ ਰਹੇ ਹੋ ਇਹ ਹੈ ਪੌਂਚੇ ਦੇ ਵਰਕ।
ਆ ਇਹਦੇ ਪੌਂਚੇ ਤੇ ਵਰਕ ਆਊਗਾ ਸਲਵਾਰ ਤੇ ਜੀ, ਆ ਨਾਲ ਦੁਪੱਟਾ ਜੀ।
ਹਾਂਜੀ, ਤੇ ਆ ਗਿਆ ਭਾਜੀ ਦੁਪੱਟਾ। ਤੇ ਰੰਗ ਕਿੰਨੇ ਸੀਗੇ ਭਾਜੀ?
ਰੰਗ ਇਹ ਤੇ ਚਾਰ ਮਿਲਣਗੇ ਜੀ, ਗ੍ਰੀਨ ਜੀ, ਮੈਂਗੋ ਸ਼ੇਡ ਜੀ, ਫਰੋਜੀ।
ਆਹ ਦੇਖੋ ਜੀ ਚਾਰ ਰੰਗ ਹੈ, ਬਹੁਤ ਬਹੁਤ। ਹਾਂਜੀ ਫਰੋਜੀ ਸਪੈਸ਼ਲ।
ਹੁਣ ਆ ਜਾਓ ਅੱਗੇ ਆ ਜਾਓ ਜੀ।
ਆ ਜਾਓ ਅੱਗੇ ਵੀ ਦਿਖਾਓ ਭਾਜੀ ਡਿਜ਼ਾਈਨ।
ਆ ਇੱਕ ਰੱਦ ਦੀ ਆ ਖੋਲੋ ਨਵਾਂ ਡਿਜ਼ਾਈਨ ਜੀ,
ਲੋ ਜੀ ਇਹਦਾ ਰੰਗ ਦਿਖਾਓ। ਆਹ ਰੰਗ ਖੋਲਦੇ ਆ ਭਾਜੀ, ਕਿ ਆਹ ਖੋਲੀਏ?
ਕੋਈ ਮਰਜ਼ੀ ਖੋਲੋ।
ਲੋ ਜੀ ਰੰਗ ਸਾਰੇ ਹੀ ਸੋਹਣੇ ਆ। ਵੈਸੇ ਮੈਂ ਤੁਹਾਨੂੰ ਇੱਕ ਪਰ ਰੰਗ ਖੋਲ ਕੇ ਦਿਖਾਨਾ। ਆਹ ਵਾਲਾ ਜੀ ਬਹੁਤ ਪਿਆਰਾ ਸੂਟ ਹੈ, ਤੇ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ, ਤੁਹਾਨੂੰ ਸਾਡੇ ਕੋਲ ਮਿਲਣਗੇ ਅੱਧੇ ਰੇਟ, ਬਾਜ਼ਾਰ ਨਾਲੋਂ ਅੱਧੇ ਰੇਟ, ਅੱਧੇ ਰੇਟਾਂ ਦੇ ਸੂਟ ਮਿਲਣਗੇ।
ਅੱਧੇ ਰੇਟ ਜੀ।
ਵਰਕ ਚੈੱਕ ਕਰ ਲਓ, ਬੇਸ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਜਮਾ ਨਵੇਂ ਜੀ। ਆਹ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਸੂਟ ਹੈ। ਆਹ ਦੇਖੋ, ਦੁਪੱਟਾ ਬਹੁਤ ਸੋਹਣਾ, ਰੰਗ ਤੁਸੀਂ ਦੇਖੋ। ਐਵੇਂ ਦੀ ਡਿਜ਼ਾਈਨਿੰਗ ਤੁਸੀਂ ਦੇਖਣੀ ਹੈ ਤੇ ਤੁਸੀਂ ਵੀਡੀਓ 'ਚ ਬਣੇ ਰਹਿਣਾ ਤੇ ਇਹੋ ਜਿਹੇ ਸੂਟ ਤੁਸੀਂ ਲੈਣੇ ਆ। ਤਾਂ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਇੱਕ ਹੋਰ ਨਵੀਂ ਚੀਜ਼ ਆ ਗਈ ਮੇਰੇ ਕੋਲ, ਬਹੁਤ ਘੈਂਟ ਸੂਟ ਆਇਆ ਭਾਜੀ।
ਦਿਖਾਓ ਰਾਜੂ ਦੀ।
ਆਹ ਦੇਖੋ ਜੀ, ਜਮਾਂ ਨਵਾਂ ਡਿਜ਼ਾਈਨਰ ਪੀਸ ਆ ਗਿਆ ਆਪਣੇ ਕੋਲ, ਜਿਹਦੇ ਕਿ ਫਰੰਟ ਤੇ ਵਰਕ ਹੋਇਆ ਹੋਇਆ ਬਹੁਤ ਸੋਹਣਾ। ਤੇ ਆਹ ਦੇਖੋ ਵਰਕ ਕਿੰਨਾ ਪਿਆਰਾ ਭਾਜੀ, ਪ੍ਰਿੰਟ ਦੇ ਉੱਪਰ ਵਰਕ ਹੋਇਆ ਹੋਇਆ ਸਾਰਾ ਭਾਜੀ। ਇਹ ਸਾਰਾ ਜਰੀ ਦਾ, ਪਰਲ ਦਾ ਕੰਮ ਹੈ ਤੇ ਇਹਦੇ ਫਰੰਟ ਤੇ ਵਰਕ ਹੈ ਤੇ ਬੈਕ ਤੇ ਵੀ ਵਰਕ ਮਿਲੇਗਾ ਜੀ ਸੇਮ। ਆਹ ਦੇਖੋ, ਕੋਈ ਡਿਜ਼ਾਈਨਰ ਸੂਟ ਤੁਸੀਂ ਬਣਾਉਣਾ ਹੈ, ਤੁਹਾਨੂੰ ਇਹ ਗੋਠੀ ਵਾਲਾ ਨਹੀਂ ਮਿਲੇਗਾ ਜੀ। ਤੇ ਆਪਾਂ ਕਲਰਾਂ ਦੀ ਗੱਲ ਕਰ ਲਈਏ, ਕਲਰ ਵੀ ਬਹੁਤ ਸੋਹਣੇ ਆਏ ਆ ਭਾਜੀ, ਇਹਦੇ ਕਲਰ ਚੈੱਕ ਕਰਾ ਦਿਓ। ਆਹ ਦੇਖੋ, ਜਮਾ ਨਵੀਆਂ ਚੀਜ਼ਾਂ ਮਿਲਣਗੀਆਂ ਭਾਜੀ, ਨਵੇਂ ਬੇਸ ਮਿਲਣਗੇ, ਰੇਟ ਅੱਧੇ ਦਵਾਂਗੇ ਤੇ ਡਿਜ਼ਾਈਨ ਜਿਹੜੇ ਹੈਗੇ ਆ ਬਹੁਤ ਘੈਂਟ ਘੈਂਟ ਡਿਜ਼ਾਈਨ ਹੈ ਭਾਜੀ। ਤੁਹਾਡੇ ਕੋਲ ਕਿਹੜਾ ਡਿਜ਼ਾਈਨ ਆਇਆ?
ਸਾਡੇ ਕੋਲ ਆਹ ਡੇਢ ਆਇਆ ਅਗਲਾ, ਦੇਖੋ ਜੀ।
ਲੋ ਜੀ, ਅਗਲਾ ਡਿਜ਼ਾਈਨ ਵੀ ਚੈੱਕ ਕਰ ਲਓ, ਬਹੁਤ ਸੋਹਣਾ ਵਰਕ ਹੈ ਇਹ ਹੋਇਆ ਹੋਇਆ। ਦੇਖੋ, ਡਿਜ਼ਾਈਨਰ ਪੀਸ ਹੈ ਭਾਜੀ।
ਡਿਜ਼ਾਈਨਰ ਹੈ ਡਿਜ਼ਾਈਨਰ।
ਲੋ ਜੀ, ਡਿਜ਼ਾਈਨਰ ਪੀਸ ਆ ਗਿਆ ਆਪਣੇ ਕੋਲ, ਬਹੁਤ ਸਪੈਸ਼ਲ।
ਡਿਜ਼ਾਈਨਰ ਤੇ ਸਪੈਸ਼ਲ ਪੀਸ।
ਤੇ ਰੰਗ ਦੇਖੋ ਕਿੰਨੇ ਪਿਆਰੇ ਹੈ ਜੀ। ਆਹ ਦੇਖੋ ਜੀ, ਹਲਕਾ ਹਲਕਾ ਸਾਰਾ ਕੰਮ ਹੋਇਆ ਹੈ ਜੀ ਜਰੀ ਦਾ। ਇਹ ਪੂਰਾ ਘੈਂਟ ਸੂਟ ਬਣਨਾ ਜੀ ਤੁਹਾਡਾ, ਪੂਰਾ ਹੈਵੀ ਸੂਟ ਹੈ। ਦੇਖਣ 'ਚ ਪੂਰਾ ਹੈਵੀ ਹੈ ਜੀ, ਚੱਕਣ 'ਚ ਕੋਈ ਹੈਵੀ ਨਹੀਂ ਹੈ ਸੂਟ। ਇਹ ਪੂਰਾ ਹਲਕਾ ਫੁਲਕਾ ਸੂਟ ਹੈ। ਫਰੰਟ ਤੇ ਵੀ ਸੇਮ ਕੰਮ ਹੈ ਤੇ ਬੈਕ ਤੇ ਵੀ ਸੇਮ ਕੰਮ ਹੈ। ਤੇ ਗੁਰਪਿਆਰ ਜੀ, ਰੰਗ ਦਿਖਾ ਦਿਓ ਇਹਦੇ।
ਆਹ ਦੇਖੋ ਜੀ, ਇਹਨੇ ਰੰਗ ਚਾਰ ਪੰਜ ਰੰਗ ਆਏ ਜੀ।
ਰੰਗ ਕਿੰਨੇ ਆ ਗਏ? ਪੰਜ ਕਲਰ ਆ ਗਏ।
ਪੰਜ ਕਲਰ ਆਈ ਹੈ ਜੀ।
ਪੰਜ ਕਲਰ ਆ ਗਏ ਜੀ। ਦੁਪੱਟੇ ਜਿਹੜੇ ਇਹਦੇ ਮਿਲਣਗੇ ਭਾਜੀ, ਦੁਪੱਟਾ ਵੀ ਮੈਂ ਖੋਲ ਕੇ ਦਿਖਾਣਾ ਤੁਹਾਨੂੰ। ਇਹਦੇ ਨਾਲ ਜਿਹੜਾ ਦੁਪੱਟੇ ਆਏ ਨਾ ਜੀ, ਫੈਂਸੀ ਦੁਪੱਟਿਆਂ ਨਾਲ ਸੂਟ ਆਏ ਆਪਣੇ ਕੋਲ।
ਦੁਪੱਟਾ ਹੀ ਬਹੁਤ ਸ਼ਾਨਦਾਰ ਹੈ ਜੀ।
ਆਹ ਦੇਖੋ ਭਾਜੀ, ਇਹਦਾ ਦੁਪੱਟਾ ਹੀ ਨਹੀਂ ਖੁੱਲਿਆ।
ਦੁਪੱਟਾ ਦੇਖੋ।
ਲਓ ਜੀ, ਪੂਰਾ ਫੈਂਸੀ ਦੁਪੱਟਾ ਹੈ, ਕਲਰ ਬਹੁਤ ਪਿਆਰੇ ਹੈ। ਇਹ ਤੁਹਾਨੂੰ ਮਿਲਨੇ ਕਿੱਥੇ ਹੈ? ਇੱਕੋ ਹੀ ਇੱਕ ਦੁਕਾਨ ਹੈ ਜੀ, ਬਠਿੰਡੇ ਵਾਲਿਆਂ ਦੇ ਮਿਲਣਗੇ, ਗੋਠੀ ਵਾਲਿਆਂ ਦੇ ਮਿਲਣਗੇ, ਬਠਿੰਡੇ ਵਾਲਿਆਂ ਦੇ।
ਇੱਕ ਦੁਕਾਨ।
ਤੇ ਵੀਡੀਓ ਸਾਡੇ ਨਾਲ ਬਣੇ ਰਹੀਓ, ਅੱਗੇ ਡਿਜ਼ਾਈਨ ਬਹੁਤ ਹੈ ਆਪਣੇ ਕੋਲ ਦਿਖਾਉਣ ਵਾਸਤੇ।
ਔਰ ਅੱਜ ਦੀ ਆ ਗਿਆ ਅਗਲਾ ਆਪਣਾ ਨਵਾਂ ਕਨਸੈਪਟ।
ਇਹ ਕਿਹੜਾ ਕਨਸੈਪਟ ਆ ਗਿਆ ਭਾਜੀ?
ਇਹ ਧਾਗੇ ਦੇ ਕੰਮ ਹੈ ਵੀਰੇ, ਥ੍ਰੈਡ ਵਰਕ ਦਾ ਕੰਮ ਹੈ।
ਅੱਛਾ।
ਕਲਰ ਆਏ ਆ ਸੋਬਰ।
ਅੱਛਾ, ਤੇ ਡਿਜ਼ਾਈਨ ਜਮਾ ਘੈਂਟ ਆਇਆ ਹੈ।
ਡਿਜ਼ਾਈਨ ਸਾਰੇ ਨਵੇਂ ਮਿਲਣਗੇ ਜੀ, ਇੱਕ ਤੋਂ ਇੱਕ।
ਲੋ ਲੋ ਜੀ ਲੋ, ਗੁਰਪਿਆਰ ਜੀ ਲੈ ਕੇ ਆਏ ਸਪੈਸ਼ਲ ਸੂਟ ਤੁਹਾਡੇ ਵਾਸਤੇ, ਚੈੱਕ ਕਰੋ। ਕਨਸੈਪਟ ਬਹੁਤ ਪਿਆਰਾ ਹੈ, ਧਾਗੇ ਦਾ ਕੰਮ ਹੈ ਤੇ ਵਰਕ ਦੇਖੋ ਭਾਜੀ, ਪੌਂਚਿਆਂ ਤੇ ਵਰਕ ਮਿਲ ਜੂਗਾ।
ਪੌਂਚਾਂ ਦੇ ਵਰਕ ਜੀ, ਘੇਰੇ ਤੇ ਵਰਕ, ਵੀ ਨੈਕ ਬਣਿਆ ਹੋਇਆ ਜੀ।
ਵੀ ਨੈਕ ਬਣਿਆ ਹੋਇਆ ਹੈ ਤੇ ਫੋਟੋ ਵਾਲਾ ਸੂਟ ਹੈ। ਉਹ ਕਾਕਾ, ਦੋ ਮਿੰਟ ਚੁੱਪ ਕਰ ਜਾ। ਆਹ ਦੇਖੋ ਜੀ, ਵੀਡੀਓ ਬਣ ਰਹੀ ਹੈ ਤੇ ਬਹੁਤ ਸੋਹਣੇ ਸੋਹਣੇ ਸੂਟ ਆਏ ਹੈ ਤੇ ਵੀ ਨੈਕ ਸਟਾਈਲ ਹੈ। ਤੇ ਭਾਜੀ, ਕਲਰ ਦਿਖਾ ਦਿਓ ਇਹਦੇ।
ਕਲਰ ਦੇਖੋ ਜੀ ਇਹਦੇ, ਚਾਰ ਪੰਜ ਕਲਰ ਆਏ ਜੀ।
ਕਲਰ ਦੇਖੋ ਜੀ, ਚਾਰ ਪੰਜ ਕਲਰ ਆ ਗਏ ਤੇ ਬਹੁਤ ਫੈਂਸੀ ਦੁਪੱਟਾ ਹੈ ਭਾਜੀ ਦਾ, ਧਾਗੇ ਦਾ ਕੰਮ ਹੈ ਸਾਰਾ, ਦੁਪੱਟੇ ਤੇ ਰੇਸ਼ਮ ਦਾ ਕੰਮ ਹੋਇਆ ਹੋਇਆ ਹੈ ਜੀ।
ਚੈੱਕ ਕਰ ਲਓ।
ਤੇ ਰੰਗ ਦੇਖੋ ਕਿੰਨੇ ਸੋਹਣੇ ਆਏ ਆ ਜੀ, ਸਾਰੇ ਕੰਟਰਾਸਟ ਨਵੇਂ ਆ ਗਏ ਨੇ ਤੇ ਨਵੇਂ ਡਿਜ਼ਾਈਨ ਹੈ। ਤੁਹਾਨੂੰ ਇਹ ਮਿਲਣਗੇ ਤੁਹਾਨੂੰ ਇੱਕੋ ਹੀ ਇੱਕ ਸ਼ੋਪ ਤੇ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਯਾਰ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ।